ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਨਸਰੀ ਮਹੱਲਾ ਪੰਜਵਾ ਿਸ ਕਾ ਤਨ ਮਨ ਧਨ ਸਭ ਇਸ ਕਾ ਸੋ ਈ ਸੁਗੜ ਸੁਜਾਨੀ ਇਹਨੇ ਸੁਨਿਆ ਦੁਖ ਸੁਖ ਮੇਰਾ ਤਾਂ ਵਿਦਨੀ ਕੀ ਘਟਾਨੀ ਕਾ ਤਨ ਮਨ ਧਨ ਸਭ ਇਸ ਕਾ ਸੋਈ ਸੁਖੜ ਸੁਜਾਨੀ ਇਹਨੇ ਹੀ ਸੁਣਿਆ ਸੁਖ ਸੁਖ ਮੇਰਾ ਤਾਂ ਬੇਜਨੀ ਕੀ ਕਟਾਨੀ ਜੀ ਕੀ ਇਕ ਹੀ ਕਹਿਵਾਨੀ ਅਵਰ ਜਤਨ ਕਰ ਰਹੇ ਬਹੁ ਤੇਰੇ ਤੇਨ ਤਿਲ ਨਹੀਂ ਕੀਮਤ ਜਾਨੀ ਅਮਰ ਤੇ ਨਾਮ ਨਿਰਮੋਲ ਕਹੀਰਾ ਗੁਰ ਦੀ ਨੋ ਮੰਤਾਨੀ ਇਕਨ ਨਡੋਲੇ ਡਟ ਕਰ ਰਹੇ ਹੋ ਤੂਰ ਨ ਹੋਏ ਤ੍ਰਿਪਤਾਣੀ ੀਚ ਹਮ ਤੁਮ ਕਛ ਹੋਤੇ ਤੈਨ ਕੀ ਬਾਤ ਬਿਲਾ ਨੀ ਅਲੰਕਾਰ ਮਿਲ ਖੈਲੀ ਹੋਈ ਹੈ ਸਾਤੇ ਕਨਕ ਵਖਾਨੀ ਪ੍ਰਗਤਿਓ ਜੋਤ ਸਹ ਸੋਕਾ ਬਾਜੇ ਅਨਹਤ ਬਾਣੀ ਕਬਨਾਨਕ ਨਿਹ ਚਲ ਕਰ ਗਾਇਆ ਗੁਰ ਕੀਓ ਬੰਦੰਨੀ ਰਗਟਿਓ ਜੋਤ ਸਹਜ ਸੁਖ ਸੋਪਾ ਬਾਜੇ ਅੰਮ੍ਰਿਤ ਬਾਣੀ ਕਹ ਨਾਨਕ ਨਿਹਚਲ ਕਰ ਬਾਦਿਆ ਗੁਰ ਕੀਓ ਅੰਦਰਨੀ राम की